ਦੁਨੀਆ ਦੇ ਕਾਰ ਵਿਹਾਰ ਤੋਂ ਪਿਆਰ ਖਤਮ ਹੁੰਦਾ ਹੈ। ਮਹਾਰਾਜ ਕਹਿੰਦੇ ਸਿਰਫ ਬੋਲਣ ਤੋਂ ਹੁੰਦਾ ਹੈ। ਟੂਟ ਪ੍ਰੀਤ ਗਈ ਬੁਰ ਬੋਲ। ਜਦੋਂ ਭੈੜਾ ਬੋਲੋਗੇ, ਪੁਸ਼ਤ ਦਰ ਪੁਸ਼ਤ, ਪੀੜ੍ਹੀ ਦਰ ਪੀੜ੍ਹੀ ਚੱਲਦੇ ਰਿਸ਼ਤੇ ਵੀ ਖਤਮ ਹੋ ਜਾਣਗੇ। ਪੂਰਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਬਾਬਾ ਬੋਲਣਾ ਕਿਆ ਕਹੀਐ, ਕਿਉਂਕਿ ਬਹੁਤਾ ਬੋਲਣ ਝੱਖਣ ਹੋਏ। ਹੁਣ ਤੇ ਅਸੀਂ ਕੁਦਰਤ ਨੂੰ ਗੇੜਾ ਦਿੱਤਾ ਹੋਇਆ ਹੈ। ਸਾਡੇ ਬਜ਼ੁਰਗ ਬਹੁਤਾ ਬੋਲਣ ਵਾਲੇ ਨੂੰ ਕਪੱਤਾ ਕਹਿੰਦੇ ਸੀ, ਤੇ ਅੱਜ ਦੇ ਅਸੀਂ ਮਹਾਮੂਰਖ ਬਹੁਤਾ ਬੋਲਣ ਵਾਲੇ ਨੂੰ ਸੱਚਾ ਕਹਿੰਦੇ ਆ। ਬੇੜੀ ਤਾਂ ਉਦੋਂ ਡੁੱਬ ਗਈ। ਮੰਨਦੇ ਅਸੀਂ ਅੱਜ ਵੀ ਹਾਂ ਕਿ ਜਿਹੜੇ ਦਾਨੇ ਪੁਰਸ਼ ਹੁੰਦੇ ਨੇ ਉਹ ਘੱਟ ਬੋਲਦੇ ਨੇ। ਪਰ ਪ੍ਰਾਪੇਗੰਡੇ ਦਾ ਯੁੱਗ ਹੈ, ਪਬਲਿਸਿਟੀ ਦਾ ਯੁੱਗ ਹੈ। ਲੋਕ ਤੇ ਵੇਖ ਲਓ ਤੁਸੀਂ ਬੋਲ ਬੋਲ ਕੇ ਸੁਆਹ ਵੀ ਵੇਚੀ ਜਾਂਦੇ ਨੇ। ਐਡ ਹੀ ਹੈ, ਜਿਹਦੀ ਐਡ ਬਹੁਤੀ ਚੱਲ ਗਈ ਉਹਦੀ ਸੁਆਹ ਵੀ ਵਿਕ ਜਾਂਦੀ ਹੈ। ਪੂਰਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਔਰ ਇਹ ਹੁਕਮ ਹੈ ਕਿ ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ। ਜਿਸ ਬੋਲਣ ਨਾਲ ਇੱਜ਼ਤ ਵਧੇ, ਇੱਜ਼ਤ ਰਵੇ, ਇੱਜ਼ਤ ਬਣੇ, ਉਹ ਤੇ ਮੁਬਾਰਕ ਹੈ। ਪਰ ਜੇ ਦਰੋਪਦੀ ਵਾਂਗੂ ਬੋਲ ਕੇ ਆਪਣੀ ਸਾੜੀ ਲਵਾਉਣੀ ਹੈ ਤੇ ਫਿਰ ਮਰਜ਼ੀ ਹੈ ਤੁਹਾਡੀ ਬਈ। ਐਡੀ ਵੱਡੀ ਮਹਾਭਾਰਤ ਦਾ ਉਪਦੇਸ਼ ਤੇ ਇਹੋ ਹੀ ਹੈ। ਵੱਡੀ ਭਰਜਾਈ ਮਾਵਾਂ ਵਰਗੀ ਹੁੰਦੀ ਹੈ ਤੇ ਛੋਟਾ ਦਿਓਰ ਪੁੱਤਰਾਂ ਵਰਗਾ ਹੁੰਦਾ ਹੈ। ਔਰ ਤੁਹਾਡੇ ਸਾਹਮਣੇ ਹੈ ਮਹਾਭਾਰਤ ਦੇ ਵਿੱਚ ਪੁੱਤਰਾਂ ਵਰਗੇ ਦਿਓਰ ਨੇ ਮਾਂ ਵਰਗੀ ਭਰਜਾਈ ਦੇ ਕੱਪੜੇ ਲਾਹੁਣ ਦੀ ਕੋਸ਼ਿਸ਼ ਕੀਤੀ ਉਹਨੇ, ਉਹ ਵੀ ਭਰੀ ਸਭਾ 'ਚ। ਪੁੱਛੋ ਹੋਇਆ ਕੀ? ਕਹਿੰਦੇ ਇਹਨੂੰ ਪੁੱਛੋ ਇਹਨੇ ਮੈਨੂੰ ਪੁੱਠਾ ਕਿਉਂ ਬੋਲਿਆ, ਕਿਉਂ ਇਹਨੇ ਕਿਹਾ ਮੈਨੂੰ ਅੰਧੇ ਕੰਧ ਆ।
ਅੱਛਾ, ਪੁੱਛੋ ਇਹ 'ਚ ਝੂਠ ਕੀ ਸੀਗਾ? ਕਿ ਉਹਦਾ ਪਿਓ ਅੰਨਾ ਨਹੀਂ ਸੀ? ਹੁਣ ਅੱਜ ਦੇ ਬੰਦੇ ਕਿ ਮੈਂ ਸੱਚ ਬੋਲਦਾ ਜੀ, ਬੋਲੋ ਸੱਚ, ਫਿਰ ਪਾਰਬਤੀ ਵਾਂਗੂ ਸਾੜੀ ਪਾਟਣਗੇ ਜਦੋਂ ਅਗਲੇ, ਫਿਰ ਤੁਹਾਨੂੰ ਸਮਝ ਆ ਜਾਏਗੀ। ਅੱਜ ਬਹੁਤੇ ਬੰਦੇ ਮੂੰਹੇ ਮੂੰਹ ਪਾਣਾ ਖਾਏ, ਜੁੱਤੀਆਂ ਖਾਂਦੇ ਨੇ ਸੰਸਾਰ ਵਿੱਚ। ਮੂੰਹੇ ਮੂੰਹ ਪਾਣਾ ਖਾਏ ਦਾ ਅਰਥ ਇਹ ਹੁੰਦਾ ਹੈ ਮੂੰਹ ਤੇ ਜੁੱਤੀਆਂ ਖਾਣੀਆਂ। ਆਪਣੇ ਪਿੰਡਾਂ 'ਚ ਕਹਿੰਦੇ ਹੁੰਦੇ ਸੀ, ਕਹਿੰਦੇ ਫਿਰ ਇਹਦਾ ਮੂੰਹ ਛਿੱਤਰਾਂ ਨਾਲ ਕੁੱਟਿਆ। ਜੇ ਆਪਣਾ ਮੂੰਹ ਛਿੱਤਰਾਂ ਨਾਲ ਕਟਾਉਣਾ ਹੈ ਤੇ ਬੋਲੋ, ਕੌਣ ਤੁਹਾਨੂੰ ਰੋਕਦਾ ਬਈ? ਬੋਲੋ। ਤੁਹਾਨੂੰ ਗੁਰਬਾਣੀ ਸਮਝਾਉਂਦੀ ਹੈ। ਮੈਨੂੰ ਤਾਂ ਹੁਣ ਕਈ ਦਿਨ ਹੋ ਗਏ, ਜਦੋਂ ਵੀ ਕਦੇ ਸਮਾਂ ਬਣੇ ਮੈਂ ਰੋਜ਼ ਬੇਨਤੀ ਕਰਦਾ ਕਿ ਜਿਵੇਂ ਆਪਾਂ ਗੁਰਦੁਆਰੇ ਆਏ ਆ, ਔਰ ਕੋਈ ਪੰਜਾਹ ਸਾਲ ਦਾ, ਕੋਈ ਸੱਠ ਸਾਲ ਦਾ, ਕੋਈ ਅੱਸੀ ਸਾਲ ਦਾ, ਕੋਈ ਨੱਬੇ ਸਾਲ ਦਾ, ਜੇ ਕਿਤੇ ਇਦਾਂ ਸਾਡੇ ਬੱਚੇ ਸਕੂਲ ਚਲੇ ਜਾਂਦੇ ਤਾਂ ਉਹਨਾਂ ਦਾ ਬਣਨਾ ਕੀ ਸੀਗਾ? ਤੁਸੀਂ ਆਪਣੇ ਬੱਚੇ ਸਕੂਲ ਘੱਲੇ, ਕਾਲਜ ਘੱਲੇ, ਯੂਨੀਵਰਸਿਟੀ ਘੱਲੇ, ਵਿਦੇਸ਼ਾਂ ਵਿੱਚ ਘੱਲੇ, ਕਾਹਦੇ ਲਈ ਘੱਲੇ? ਪੜਨ ਵਾਸਤੇ ਘੱਲੇ, ਸਿੱਖਣ ਵਾਸਤੇ ਘੱਲੇ। ਚਾਹੀਦਾ ਤੇ ਇਹ ਸੀ ਕਿ ਗੁਰਦੁਆਰੇ ਦੇ ਬਾਹਰ ਲਿਖ ਦੇਣਾ ਚਾਹੀਦਾ ਸੀ ਕਿ ਗੁਰਦੁਆਰੇ ਹੋਏ ਸੋਝੀ ਪਾਇਸੀ, ਗੁਰੂ ਦਾ ਬਚਨ ਹੈ। ਪਰ ਅਸੀਂ ਕੀ ਲਿਖਿਆ? ਅਸੀਂ ਲਿਖਿਆ ਵੀ ਜੋ ਮੰਗੇ ਠਾਕੁਰ ਆਪਣੇ ਤੇ। ਅਸੀਂ ਗੁਰਦੁਆਰੇ ਪੜਨ ਨਹੀਂ ਆਉਂਦੇ, ਸਿਰਫ ਮੰਗਣ ਆਉਂਦੇ ਆ। ਔਰ ਸਾਨੂੰ ਸਮਝਾਇਆ ਜਾਂਦਾ ਹੈ, ਵੱਡੇ ਵੱਡੇ ਮਹਾਪੁਰਖਾਂ ਵੱਲੋਂ ਸਮਝਾਇਆ ਜਾਂਦਾ ਹੈ ਵੀ ਮੁੰਡਾ ਮੰਗਣਾ ਹੈ ਤਾਂ ਉੱਥੇ ਜਾਓ, ਕਾਰੋਬਾਰ ਮੰਗਣਾ ਹੈ ਤਾਂ ਉੱਥੇ ਜਾਓ। ਮਤਲਬ ਇਸ ਤੋਂ ਹੋਰ ਅੱਗੇ ਜ਼ੋਰ ਲਾਇਆ ਜਾ ਰਿਹਾ ਹੈ, ਆ ਚਾਹੀਦਾ ਤੇ ਆਹ ਪਾਠ ਕਰੋ, ਆ ਚਾਹੀਦਾ ਤੇ ਆਹ ਪਾਠ ਕਰੋ। ਇਹ ਗੱਲਾਂ ਤੁਸੀਂ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਸਮਝਾਈਆਂ ਕਿ ਪੁੱਤਰ ਤੂੰ ਤੇ ਹੱਟੀ ਤੇ ਬਹਿਣਾ ਹੈ, ਤੈਨੂੰ ਫਿਜ਼ਿਕਸ ਪੜ੍ਹਨ ਦੀ ਕੀ ਲੋੜ ਹੈ?
ਤੈਨੂੰ ਬਾਕੀ ਸਬਜੈਕਟ ਪੜ੍ਹਨ ਦੀ ਕੀ ਲੋੜ ਹੈ? ਤੈਨੂੰ ਤਾਂ ਜਮ੍ਹਾਂ ਘਟਾਓ ਆਉਣਾ ਚਾਹੀਦਾ ਹੈ। ਅੱਜ ਜਿੱਥੇ ਅਸੀਂ ਪਹੁੰਚ ਗਏ ਹਾਂ, ਜਿੱਥੇ ਸਾਡੀ ਕੌਮ ਪਹੁੰਚ ਗਈ ਹੈ, ਜਿੱਥੇ ਸਾਡਾ ਪੰਥ ਪਹੁੰਚ ਗਿਆ ਹੈ, ਜਿੱਥੇ ਅਸੀਂ ਖੁਦ ਪਹੁੰਚ ਗਏ ਹਾਂ, ਕਦੇ ਅਸੀਂ ਇਹਨਾਂ ਗੱਲਾਂ ਦਾ ਧਿਆਨ ਕੀਤਾ? ਤੁਹਾਡਾ ਗੁਰੂ ਕਹਿੰਦਾ ਸੀ, ਗੁਰਮੁਖ ਬੈਸੋ ਸਫਾ ਵਿਛਾਏ। ਤੁਸੀਂ ਸਫਾ ਵਿਛਾਈ ਕਦੇ? ਕਦੇ ਇਕੱਠੇ ਹੋ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਕਦੇ ਯਤਨ ਕੀਤਾ? ਧਰਮ ਦੀ ਦੁਨੀਆ ਵਿੱਚ ਇੱਕ ਸਿੱਠਣੀ ਹੈ ਜਿਹੜੀ ਪੋਲੀਟੀਕਲ ਲੋਕਾਂ ਨੂੰ ਦਿੱਤੀ ਜਾਂਦੀ ਹੈ। ਔਰ ਸਭ ਤੋਂ ਵੱਡੀ ਗਲਤੀ ਇਹ ਹੋ ਰਹੀ ਹੈ ਕਿ ਉਹ ਵਿਅਕਤੀ, ਉਹ ਕਥਾਵਾਚਕ, ਉਹ ਢਾਡੀ ਸਿੰਘ, ਉਹ ਪ੍ਰਚਾਰਕ ਸਿੰਘ, ਜਿਨ੍ਹਾਂ ਕੋਲੋਂ ਬਾਰਾਂ ਮਹੀਨੇ ਕਥਾ ਨਹੀਂ ਬੁੱਕ ਹੁੰਦੀ ਆਪਣੀ, ਉਹ ਰਾਜਨੀਤਿਕ ਲੋਕਾਂ ਨੂੰ ਮੱਤਾਂ ਦਿੰਦੇ ਨੇ ਇੱਥੇ ਬਹਿ ਕੇ ਵੀ ਤੁਹਾਡੇ ਕੋਲ ਆਪਣਾ ਪ੍ਰੋਫੈਸ਼ਨ ਤੇ ਕੀਤਾ ਨਹੀਂ ਜਾਂਦਾ ਭਾਈ। ਰਾਜਨੀਤਿਕ ਲੋਕ ਤਾਂ ਬੜੇ ਪੱਕੇ ਨੇ, ਉਹ ਤੇ ਹਮੇਸ਼ਾ ਸੱਤਾ 'ਚ ਹੀ ਰਹਿੰਦੇ ਨੇ। ਬਾਹਰ ਚਲੇ ਜਾਣ ਤੇ ਉਹ ਫਿਰ ਆਸੇ-ਪਾਸੇ ਮਾਰ ਕੇ, ਲੇਟੀਆਂ ਪਲੇਟੀਆਂ ਮਾਰ ਕੇ ਫਿਰ ਪਹੁੰਚ ਜਾਂਦੇ ਨੇ। ਤੇ ਆਪਾਂ ਕਿੱਥੇ ਪਹੁੰਚੇ? ਆਪਾਂ ਕਿਤੇ ਵੀ ਨਹੀਂ ਪਹੁੰਚੇ। ਚਾਹੀਦਾ ਤੇ ਸੀ ਵੀ ਅਸੀਂ ਵੀ ਕਿਤੇ ਪਹੁੰਚਦੇ। ਇੱਕ ਆਮ ਆਦਮੀ ਜਿਹੜਾ ਝੰਡੇ 'ਚ ਡੰਡਾ ਪਾ ਕੇ ਤੁਰਦਾ, ਉਹ ਵੀ ਇੱਕ ਦਿਨ ਮੁੱਖ ਮੰਤਰੀ ਬਣ ਜਾਂਦਾ ਹੈ। ਤੇ ਸਾਡੀ ਸਾਰਿਆਂ ਨੂੰ ਗਿਆਨ ਦੇਣ ਦੂਣ ਤੋਂ ਬਾਅਦ ਇੱਕੋ ਹੀ ਗੱਲ ਹੁੰਦੀ ਹੈ ਵੀ ਭੇਟਾ ਇੰਨੀ ਦੇ ਦਿਓ ਸਾਨੂੰ। ਕਦੇ ਪੋਲੀਟੀਕਲ ਲੋਕਾਂ ਨੇ ਭੇਟਾ ਮੰਗੀ ਹੈ? ਕੰਮ ਤੇ ਉਹ ਵੀ ਪੈਸੇ ਵਾਸਤੇ ਹੀ ਕਰਦੇ ਨੇ। ਐਡਾ ਵੱਡਾ ਜੁਗਾੜ ਹੀ ਉਹਨਾਂ ਦਾ ਇਸੇ ਕੰਮ ਲਈ ਹੁੰਦਾ ਹੈ। ਸੱਤਾ ਜਾ ਕੇ ਇੱਕੋ ਹੀ ਕੰਮ ਹੁੰਦਾ ਹੈ ਉਹਨਾਂ ਨੂੰ, ਫਿਰ ਮਾਇਆ ਇਕੱਠੀ ਕਰਨੀ।
ਬਜਾਏ ਕਿ ਅਸੀਂ ਉਹਨਾਂ ਨੂੰ ਸਿੱਠਣੀਆਂ ਦਈਏ ਕਿ ਹੋਏ ਇਕੱਤਰ, ਮਿਲੋ ਮੇਰੇ ਭਾਈ। ਰਾਜਨੀਤਿਕ ਬੰਦਿਆਂ ਨੂੰ ਕਹੀ ਜਾਂਦੇ, ਇਕੱਠੇ ਹੋ ਜਾਓ ਜੀ। ਪੁੱਛੋ, ਤੁਸੀਂ ਇਕੱਠੇ ਹੋ? ਅੱਜ ਕਥਾਵਾਚਕਾਂ ਦੀਆਂ ਸਟੇਜਾਂ ਵੰਡੀਆਂ ਹੋਈਆਂ ਨੇ ਵੀ ਇੱਥੇ ਆਹੀ ਕਥਾਵਾਚਕ ਕਥਾ ਕਰ ਸਕਦਾ ਹੈ, ਦੂਜਾ ਬਾਬਾ ਕਥਾ ਨਹੀਂ ਕਰ ਸਕਦਾ। ਮੇਰੇ ਖਿਆਲ ਉਹ ਤੇ ਫਿਰ ਪਾਰਟੀ ਬਦਲ ਕੇ ਇੱਕ ਦੂਜੇ ਵੱਲ ਤੁਰ ਫਿਰ ਆਉਂਦੇ ਨੇ, ਸਾਡੇ ਬੰਦਿਆਂ ਤੋਂ ਨਹੀਂ ਮੁੜ ਕੇ ਤੁਰ ਫਿਰ ਹੁੰਦਾ। ਅਸੀਂ ਗੁਰਮੁਖ ਬਣਨਾ ਸੀ, ਸਫਾ ਵਿਛਾ ਕੇ ਬਹਿਣਾ ਸੀ, ਦੁਬਿਧਾ ਦੂਰ ਕਰਨੀ ਸੀ, ਪਰ ਅਸੀਂ ਤੇ ਇੰਨੀਆਂ ਦੁਬਿਧਾ ਪਾ ਦਿੱਤੀਆਂ ਨੇ, ਸਾਰੀ ਕੌਮ ਨੂੰ ਵੰਡਿਆ ਹੋਇਆ। ਚਾਹੀਦਾ ਤੇ ਇਹ ਸੀ ਕਿ ਇੱਥੇ ਬੈਠ ਕੇ ਅਸੀਂ ਗੁਰਦੁਆਰੇ ਹੋਏ ਸੋਝੀ ਪਾਇਸੀ, ਇੱਥੇ ਬੈਠ ਕੇ ਸੋਝੀ ਪ੍ਰਾਪਤ ਕਰਦੇ। ਸਭ ਤੋਂ ਕੀਮਤੀ ਸਮਾਂ ਹੈ ਤੁਹਾਡੀ ਜ਼ਿੰਦਗੀ ਦਾ ਵੀ। ਪੂਰੀ ਪ੍ਰਕਿਰਤੀ ਵਿੱਚ ਉਹ ਸਮਾਂ ਸਭ ਤੋਂ ਕੀਮਤੀ ਹੈ ਜਦੋਂ ਤੁਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਹੈ। ਤੁਹਾਡਾ ਗੁਰੂ ਕੀ ਕਹਿੰਦਾ ਹੈ, ਇਸ ਗੱਲ ਬਾਰੇ ਤੁਹਾਡੇ ਗੁਰੂ ਦਾ ਕੀ ਹੁਕਮ ਹੈ।